ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ Maneet Boutique ਚੈਨਲ ਤੇ।
ਹਾਂਜੀ, ਅੱਜ ਆਪਾਂ ਕਮੀਜ਼ ਤੇ ਫਿਟਿੰਗ ਦੇ ਨਿਸ਼ਾਨ ਲਗਾਵਾਂਗੇ। ਪਹਿਲਾਂ ਇਸ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ, ਚਾਰੇ ਪੱਲੇ ਬਿਲਕੁਲ ਬਰਾਬਰ ਕਰਾਂਗੇ। ਫਿਟਿੰਗ ਦੇ ਨਿਸ਼ਾਨ ਆਪਾਂ ਪਲੇਟਾਂ ਪਾਉਣ ਤੋਂ ਬਾਅਦ ਲਾਵਾਂਗੇ, ਕਿਉਂਕਿ ਜੇ ਆਪਾਂ ਪਹਿਲਾਂ ਨਿਸ਼ਾਨ ਲਗਾਵਾਂਗੇ ਤਾਂ ਆਪਣੀ ਜਿਹੜੀ ਫਿਟਿੰਗ ਆ ਸਹੀ ਨਹੀਂ ਆਉਂਦੀ। ਪਲੇਟਾਂ ਪਾਉਣ ਤੋਂ ਬਾਅਦ ਨਿਸ਼ਾਨ ਲਾਉਣ ਨਾਲ ਫਿਟਿੰਗ ਬਿਲਕੁਲ ਸਹੀ ਆਉਂਦੀ ਹੈ। ਮੋਢੇ ਤੋਂ ਚਾਕ ਤੱਕ ਦੀ ਲੰਬਾਈ ਆਪਣੀ 14.5 ਇੰਚ ਆ, ਆਪਾਂ ਇੱਥੇ 14.5 ਇੰਚ ਤੇ ਮਾਰਕ ਕਰਾਂਗੇ। ਕਮਰ ਦਾ ਨਿਸ਼ਾਨ ਆਪਾਂ 5.5 ਇੰਚ ਤੇ ਮਾਰਕ ਕਰਾਂਗੇ। ਵੈਸੇ ਇਹ ਨਿਸ਼ਾਨ ਆਪਾਂ ਪਲੇਟ ਦੇ ਬਰਾਬਰ ਵੀ ਲਗਾ ਸਕਦੇ ਹਾਂ। ਬ੍ਰੈਸਟ ਆਪਣੀ 17.5 ਇੰਚ ਆ, ਇੱਥੋਂ 17.5 ਇੰਚ ਤੇ ਨਿਸ਼ਾਨ ਲਗਾਵਾਂਗੇ। ਕਮਰ ਦਾ ਨਿਸ਼ਾਨ 15.5 ਇੰਚ, 7.75 ਇੰਚ ਤੇ ਮਾਰਕ ਕਰਾਂਗੇ। ਹਿੱਪ ਆਪਣੇ ਕੋਲ ਹੈਗੀ ਆ 18 ਇੰਚ, ਆਪਾਂ 9 ਇੰਚ ਤੇ ਮਾਰਕ ਕਰਾਂਗੇ। ਫਿਰ ਆਪਾਂ ਇਸ ਤਰੀਕੇ ਨਾਲ ਇੰਚੀ ਟੇਪ ਨਾਲ ਇਸ ਨੂੰ ਮਿਲਾ ਦਿਆਂਗੇ ਇਸ ਤਰੀਕੇ ਨਾਲ। ਇਹਦੇ ਵਿੱਚ ਜਦੋਂ ਆਪਣਾ ਮਤਲਬ ਥੋੜਾ ਹੈਵੀ ਨਾਪ ਦਾ ਆਪਾਂ ਸੂਟ ਦੀ ਫੀਟਿੰਗ ਲਗਾਉਂਦੇ ਆ, ਤਾਂ ਜਿਹੜੀ ਆਹ ਵਾਲੀ ਇੱਥੋਂ ਕਮਰ ਤੇ ਬ੍ਰੈਸਟ ਵਾਲੀ ਹੈਗੀ ਆਪਣੀ ਲੈਣੀ, ਆਪਾਂ ਨਿਸ਼ਾਨ ਲਗਾਉਣਾ ਵਾ, ਉਹ ਆਪਾਂ ਇੱਧਰ ਨੂੰ ਥੋੜਾ ਜਿਹਾ ਇੱਦਾਂ ਮਾਰਕ ਕਰ ਦੇਣਾ ਵਾ, 1 ਇੰਚ ਪੈਰ ਦੇ, ਇੱਕ ਪੈਰ ਦੇ ਨਿਸ਼ਾਨ ਦਾ। ਤੇ ਹੁਣ ਜਿਹੜਾ ਆਪਣਾ ਕਮਰ ਤੋਂ ਚਾਕ ਤੱਕ ਦੀ ਲੈਂਥ ਦਾ ਮਾਰਕ ਕੀਤਾ ਸੀ ਆਪਾਂ, ਇਹ ਆਪਾਂ ਬਿਲਕੁਲ ਜਿੱਦਾਂ ਆਪਾਂ ਐਂਚੀ ਟੇਪ ਨਾਲ ਨਿਸ਼ਾਨ ਲਗਾਇਆ ਵਾ, ਇਹਦੇ ਉੱਤੋਂ ਆਪਾਂ ਫਿਟਿੰਗ ਦਾ ਨਿਸ਼ਾਨ ਨਹੀਂ ਲਗਾਉਣਾ ਹੈਗਾ। ਇੱਥੋਂ ਆਪਾਂ ਥੋੜੀ ਥੋੜੀ ਇਸ ਤਰੀਕੇ ਨਾਲ ਗੋਲਾਈ ਦਾ ਸ਼ੇਪ ਦੇ ਦੇਣਾ ਵਾ ਕਮਰ ਤੱਕ ਦੇ ਨਿਸ਼ਾਨ ਦਾ। ਇੱਥੋਂ ਜਾ ਕੇ ਆਪਾਂ ਤਿਰਛਾ ਕਰ ਦੇਣਾ, ਸਿੱਧਾ ਕਰ ਦੇਣਾ। ਇਹਦੇ ਨਾਲ ਆਪਣੇ ਕਮਰ ਤੇ ਬਲ ਨਹੀਂ ਪੈਂਦਾ ਤੇ ਫਿਟਿੰਗ ਬਹੁਤ ਵਧੀਆ ਆਉਂਦੀ ਆ। ਐਸੇ ਤਰੀਕੇ ਨਾਲ ਆਪਾਂ ਉੱਪਰ ਵਾਲਾ ਪੱਲਾ ਚੱਕ ਕੇ ਨੀਚੇ ਵਾਲੇ ਤੇ ਨਿਸ਼ਾਨ ਲਗਾ ਲਾਂਗੇ। ਇਹ ਜਿਹੜਾ ਆਪਾਂ ਗੋਲਾਈ ਦਾ ਨਿਸ਼ਾਨ ਲਗਾਇਆ ਵਾ, ਇਹ ਆਪਾਂ ਇੱਕ ਪੈਰ ਦਾ ਨਿਸ਼ਾਨ ਲਗਾ ਸਕਦੇ ਹਾਂ ਤਕਰੀਬਨ। ਅਗਰ ਕਿਸੇ ਦੇ ਇੱਥੋਂ ਕਮਰ ਥੋੜਾ ਜ਼ਿਆਦਾ ਮਤਲਬ ਪਤਲਾ ਟਾਈਟ ਪਾਉਣਾ ਵਾ, ਤਾਂ ਇਹ ਥੋੜਾ ਜਿਹਾ ਪੈਰ ਤੋਂ ਆਪਾਂ ਜ਼ਿਆਦਾ ਵੀ ਲਗਾ ਸਕਦੇ ਹਾਂ।
ਹੁਣ ਆਪਾਂ ਇਹਨਾਂ ਨਿਸ਼ਾਨਾਂ ਤੇ ਸਿਲਾਈ ਲਗਾਵਾਂਗੇ। ਅਗਰ ਕਿਸੇ ਵੀ ਭੈਣ ਨੂੰ ਸੂਟ ਦੀ ਕਟਿੰਗ 'ਚ ਜਾਂ ਸੂਟ ਦੀ ਸਿਲਾਈ ਕਰਨ ਵਿੱਚ ਕੋਈ ਵੀ ਪ੍ਰੋਬਲਮ ਆ, ਕੋਈ ਵੀ ਦਿੱਕਤ ਆਉਂਦੀ ਆ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਫਿਰ ਉਸ ਚੀਜ਼ ਤੇ ਵੀਡੀਓ ਬਣਾਵਾਂਗੇ।
ਹੁਣ ਇਸ ਤਰ੍ਹਾਂ ਆਪਾਂ ਫੀਟਿੰਗ ਦੀ ਸਿਲਾਈ ਲਗਾਵਾਂਗੇ। ਇੱਥੋਂ ਜਿਹੜੀ ਆਪਾਂ ਡਬਲ ਸਿਲਾਈ ਕਰਨੀ ਆ, ਇੱਥੇ ਤੱਕ ਆਪਾਂ ਉਹ ਇਦਾਂ ਸਿਲਾਈ ਲਗਾਵਾਂਗੇ ਸਿਲਾਈ ਦੇ ਉੱਪਰ ਦੀ। ਇੱਥੋਂ ਆਪਾਂ ਇੱਕ ਪੈਰ ਦਾ ਮਾਰਜਨ ਦੇ ਕੇ ਸਿਲਾਈ ਲਗਾਵਾਂਗੇ। ਇਹਦੇ ਨਾਲ ਮੰਨ ਲਓ ਕਿ ਜਦੋਂ ਆਪਾਂ ਨੂੰ ਲੱਗੇ ਕਿ ਕਮੀਜ਼ ਥੋੜਾ ਟਾਈਟ ਆ, ਤਾਂ ਆਪਾਂ ਇਹ ਮਾਰਜਨ ਨੂੰ ਖੋਲ ਸਕਦੇ ਹਾਂ। ਇਹ ਸਿਲਾਈ ਨੂੰ ਆਪਾਂ ਇੱਕ ਪੈਰ ਦਾ ਮਾਰਜਨ ਦੇ ਕੇ ਹੀ ਲਗਾਵਾਂਗੇ। ਹੁਣ ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਦੀ ਸਿਲਾਈ ਲਗਾਵਾਂਗੇ। ਇਸ ਤਰੀਕੇ ਨਾਲ ਆਪਣੀ ਇਹ ਫਿਟਿੰਗ ਦੀ ਸਿਲਾਈ ਆ ਜਾਵੇਗੀ। ਧੰਨਵਾਦ ਜੀ।